ਇਸ ਤੋਂ ਅੱਗੇ ਹੁਣ ਅਗਲੇ ਬਚਨ ਜੋ ਅੱਜ ਦੇ ਸ਼ਲੋਕਾਂ 'ਚ ਕਬੀਰ ਸਾਹਿਬ ਸਮਝਾਉਣਗੇ ਕਿ ਇਹਨਾਂ ਵਿਸ਼ੇ ਵਿਕਾਰਾਂ ਦੀ ਕਿੰਨੀ ਕੁ ਪਾਇਆ ਹੈ ਜਿਸ ਦੇ ਵਿੱਚ ਇਨਸਾਨ ਉਲਝ ਜਾਂਦਾ ਹੈ। ਆਓ ਪੰਕਤੀ ਦਰ ਪੰਕਤੀ ਆਰੰਭਤਾ ਕਰਦੇ ਹਾਂ। ਆਰੰਭਤਾ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀਵ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। 44 ਨੰਬਰ ਸ਼ਲੋਕ। ਮਨੁੱਖ ਵਿਸ਼ਿਆਂ ਦੇ ਅਧੀਨ ਹੋ ਕੇ ਆਪਣੇ ਜੀਵਨ ਦੇ ਸਹੀ ਮਨੋਰਥ ਨੂੰ ਪਛਾਣਦਾ ਨਹੀਂ, ਜੇ ਕੁਝ ਜਾਣ ਵੀ ਲੈਂਦਾ ਤੇ ਚੱਲਦਾ ਨਹੀਂ। ਸੋ ਕਬੀਰ ਸਾਹਿਬ ਮਹਾਰਾਜ ਕਹਿੰਦੇ ਮੈਂ ਇੱਕ ਬਚਨ ਕਹਿਣਾ, ਕਬੀਰ ਇਹ ਚੇਤਾਵਨੀ। ਚੇਤਾਵਨੀ ਸ਼ਬਦ ਬਹੁਤ ਥਾਵੇਂ ਲਿਖਿਆ ਹੋਇਆ ਮਿਲਦਾ ਜਦੋਂ ਕਿਸੇ ਨੂੰ ਖਾਸ ਤੌਰ ਤੇ ਅਲਰਟ ਕੀਤਾ ਜਾਏ, ਸੁਚੇਤ ਕੀਤਾ ਜਾਏ, ਤਾਂ ਕਿਹਾ ਜਾਂਦਾ ਵੀ ਤੈਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ। ਚੇਤਾਵਨੀ ਦਾ ਅਰਥ ਹੁੰਦਾ ਹੈ ਚੇਤਾ। ਤੁਹਾਡੇ ਇਹ ਗੱਲ ਚੇਤੇ ਵਿੱਚ ਕਰਾਈ ਜਾ ਰਹੀ ਹੈ, ਕਿਤੇ ਭੁੱਲ ਨਾ ਜਾਇਓ, ਭੁਲੇਖਾ ਨਾ ਖਾ ਜਾਇਓ। ਰਿਮਾਈਂਡ ਕਰਾਉਣਾ, ਦੁਬਾਰਾ ਧਿਆਨ ਵਿੱਚ ਲਿਆਉਣਾ। ਮਹਾਰਾਜ ਕਹਿੰਦੇ ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ। ਮਤਾਂ ਕਿ ਤੁਹਾਡੇ ਅੰਦਰ ਕੋਈ ਭਰਮ ਭੁਲੇਖਾ ਰਹਿ ਜਾਏ। ਤੁਸੀਂ ਕਹੋ ਕਿਸੇ ਨੇ ਦੱਸਿਆ ਨਹੀਂ ਸੀ, ਸਮਝਾਇਆ ਨਹੀਂ ਸੀ, ਸਾਨੂੰ ਤਾਂ ਪਤਾ ਨਹੀਂ ਸੀ ਲੱਗਿਆ। ਮਤਾਂ ਕਿਤੇ ਕੋਈ ਸੰਸਾ ਰਹਿ ਜਾਏ। ਕਬੀਰ ਸਾਹਿਬ ਮਹਾਰਾਜ ਕਹਿੰਦੇ ਮੈਂ ਤੁਹਾਨੂੰ ਚੇਤਾਵਨੀ ਦੇ ਰਿਹਾ। ਭਾਵ ਚੇਤਾਵਨੀ ਤੋਂ ਅਰਥ ਇੱਥੇ ਵਾਰਨਿੰਗ ਨਹੀਂ ਲੈਣਾ ਆਪਾਂ ਨੇ ਵੀ ਵਾਰਨਿੰਗ ਦੇ ਰਿਹਾ ਤੁਹਾਨੂੰ। ਚੇਤਾਵਨੀ ਤੋਂ ਅਰਥ ਹੈ ਚੇਤਾ ਕਰਾਉਣਾ, ਰਿਮਾਈਂਡ ਕਰਾਉਣਾ। ਮੈਂ ਤੁਹਾਡੇ ਚੇਤੇ 'ਚ ਗੱਲ ਲਿਆ ਰਿਹਾ ਜਿਹੜੀ ਤੁਸੀਂ ਭੁੱਲ ਚੁੱਕੇ ਹੋ। ਮਤ ਸਹਸਾ ਰਹਿ ਜਾਏ, ਮਤਾਂ ਤੁਹਾਡੇ ਮਨ ਵਿੱਚ ਕੋਈ ਭੁਲੇਖਾ ਰਹਿ ਜਾਏ। ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। ਭੋਗ ਭੋਗਣੇ, ਵਿਸ਼ਿਆਂ ਦੇ ਅਧੀਨ ਹੋ ਕੇ ਜਿਸ ਪਰਮਾਤਮਾ ਦੇ ਗੁਰੂ ਦੇ ਰਸਤੇ ਨੂੰ ਛੱਡ ਦਿੱਤਾ ਹੈ, ਕਹਿੰਦੇ ਇਹਨਾਂ ਦੀ ਕੀ ਪਾਇਆ ਹੈ ਜਿਸ ਕਰਕੇ ਬੰਦਿਆ ਤੂੰ ਭਟਕਿਆ ਫਿਰਦਾ। ਇਹਨਾਂ ਚੀਜ਼ਾਂ ਦੀ ਪਾਇਆ ਇਦਾਂ ਹੈ ਮੰਨ ਲਓ ਤੁਸੀਂ ਇਹ ਗੱਲ ਨੂੰ ਇਦਾਂ ਸਮਝ ਲਓ, ਕਈ ਵਾਰੀ ਆਪਾਂ ਪੁਰਾਣੀਆਂ ਫੋਟੋਆਂ ਦੇਖਦੇ ਹਾਂ, ਗਰੁੱਪ ਫੋਟੋਆਂ ਦੇਖਦੇ ਹਾਂ। ਉਹ ਫੋਟੋ ਦੇ ਵਿੱਚ ਜਿੰਨੇ ਵੀ ਬੰਦੇ ਗਰੁੱਪ ਦੇ ਵਿੱਚ ਫੋਟੋ ਖਿਚਾ ਰਹੇ ਨੇ, 10, 15, 20, ਹੁਣ ਅਸੀਂ ਫੋਟੋ ਦੇਖੀ, ਦੇਖ ਕੇ ਹਾਂਜੀ ਇਹ ਇਹ ਹੋਣਾ, ਇਹ ਇਹ ਹੋਣਾ, ਬਾਅਦ ਚ ਰੱਖ ਦਿੱਤੀ। ਇੰਡੀਵਿਜੂਅਲੀ ਜੇ ਗੱਲ ਕਰੀਏ, ਹਰ ਇੱਕ ਉਹਦੇ 'ਚ ਪਤਾ ਨਹੀਂ ਕੀ ਕੀ ਆਪਣੀ ਜ਼ਿੰਦਗੀ 'ਚ ਸੋਚ ਰਿਹਾ ਹੋਣਾ, ਕੀ ਕੀ ਵਰਤਾ ਰਿਹਾ ਹੋਣਾ, ਕਿਹਨੇ ਕਿੰਨੀ ਕੁ ਉਮਰ ਭੋਗੀ, ਕਿਹਨੇ ਕਿੰਨਾ ਕੁ ਖਾਧਾ ਪੀਤਾ, ਕਿਹਨੇ ਕਿੰਨੀ ਕੁ ਪ੍ਰਾਪਰਟੀ ਬਣਾਈ। ਪਰ ਜਦੋਂ ਗਰੁੱਪ 'ਚ ਦੇਖੋਗੇ ਵੀ ਠੀਕ ਹੈ, ਕਿਸੇ ਨੇ ਵੱਧ ਬਣਾ ਲਈ ਹੋਣੀ, ਕਿਸੇ ਨੇ ਘੱਟ ਬਣਾ ਲਈ ਹੋਣੀ, ਕਿਸੇ ਨੇ ਇਦਾਂ ਕਰ ਲਿਆ ਹੋਣਾ, ਕਿਸੇ ਨੇ ਉੱਦਾਂ ਕਰ ਲਿਆ ਹੋਣਾ, ਕੋਈ ਥੋੜ੍ਹਾ ਜਿਹਾ ਢਿੱਲਾ ਮੱਠਾ ਰਹਿੰਦਾ ਹੋਣਾ, ਕੋਈ ਤੰਦਰੁਸਤ ਰਹਿਣਾ, ਠੀਕ ਹੈ, ਬਸ ਗਰੁੱਪ ਫੋਟੋ ਦੇਖੀ ਤੇ ਰੱਖਤੀ। ਇੱਦਾਂ ਹੀ ਆਪਾਂ ਜਿੰਨੇ ਵੀ ਜੀਵ ਸੰਸਾਰ 'ਚ ਆਉਣੇ ਆ, ਇਹ ਗਰੁੱਪਾਂ ਦੇ ਗਰੁੱਪੇ, ਪੂਰਾਂ ਦੇ ਪੂਰ ਆ ਰਹੇ ਆ। ਕੋਈ ਥੋੜ੍ਹਾ ਜਿਹਾ ਵੱਧ ਖਾ ਪੀ ਕੇ ਚਲਾ ਜਾਂਦਾ, ਕੋਈ ਥੋੜ੍ਹਾ ਜਿਹਾ ਘੱਟ ਖਾ ਪੀ ਕੇ ਚਲਾ ਜਾਂਦਾ। ਤੇ ਮਹਾਰਾਜ ਕਹਿੰਦੇ ਵੀ ਵਿਸ਼ਿਆਂ ਦੇ ਵਿੱਚ ਫਸ ਕੇ ਤੂੰ ਸਾਰੀ ਜ਼ਿੰਦਗੀ ਪਰੇਸ਼ਾਨ ਹੋ ਕੇ ਜਾਣਾ ਹੈ, ਦੁਖੀ ਹੋ ਕੇ ਜਾਣਾ ਹੈ, ਜਾਂ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਦੇ ਹਿਸਾਬ ਕਿਤਾਬ ਨੂੰ ਸਮਝ ਕੇ ਆਨੰਦ ਲੈ ਕੇ ਜਾਣਾ ਇੱਥੇ। ਇਹ ਹੁਣ ਵਿਚਾਰ ਲੈ, ਜਿੰਨੇ ਵੀ ਤੂੰ ਭੋਗ ਭੋਗ ਰਿਹਾ, ਤੈਨੂੰ ਲੱਗਦਾ ਵੀ ਇਹ ਤਾਂ ਬੜੀ ਵੱਡੀ ਮੈਂ ਕੋਈ ਮੱਲ ਮਾਰ ਲਈ ਹੈ। ਤੇ ਮਹਾਰਾਜ ਉਦਾਹਰਨ ਕੀ ਦਿੰਦੇ ਨੇ? ਤਿੰਨ ਕੋ ਗੁੜ ਲੈ ਖਾਹੇ। ਆਪਣੇ ਇੱਕ ਸ਼ਬਦ ਵਰਤਿਆ ਜਾਂਦਾ ਹੈ, ਕਈ ਇਲਾਕਿਆਂ 'ਚ ਉਹਨੂੰ ਕਹਿੰਦੇ ਨੇ ਰੂੰਗਾ, ਖਾਸ ਤੌਰ ਤੇ ਮਾਲਵੇ ਦੇ ਵਿੱਚ ਮਾਝੇ ਵਾਲੇ ਝੁੰਗਾ ਕਹਿ ਦਿੰਦੇ ਆ। ਨਿਆਣੇ ਹੁੰਦੇ ਦੁਕਾਨਾਂ ਤੇ ਜਾਣਾ ਤੇ ਜਿਹੜਾ ਦੁਕਾਨ ਤੇ ਲਾਲਾ ਸੇਠ ਬੈਠਾ ਹੈ ਉਹਨੂੰ ਕਹਿਣਾ ਵੀ ਝੁੰਗਾ ਦੇ ਦੇ। ਉਹਨੇ ਜਾਂ ਥੋੜ੍ਹੀਆਂ ਜਿਹੀਆਂ ਖਿੱਲਾਂ ਰੱਖੀਆਂ ਹੋਣੀਆਂ ਜਾਂ ਮਿਸਰੀ ਫੁੱਲੀਆਂ ਕਹਿ ਲਓ, ਖਿੱਲਾਂ ਕਹਿ ਲਓ, ਦੋ ਕੁ ਦੇ ਦੇਣੀਆਂ। ਬੱਚੇ ਨੇ ਖਾਣੀਆਂ ਤੇ ਖੁਸ਼ ਹੋ ਜਾਣਾ। ਫੇਰ ਜਦੋਂ ਲੰਘਣਾ ਕਿਤੇ ਫੇਰ ਕਹਿਣਾ ਵੀ ਰੁੰਗਾ ਜਾਂ ਝੁੰਗਾ, ਜੋ ਵੀ ਸ਼ਬਦ ਇਲਾਕੇ ਦਾ ਵਰਤਿਆ ਜਾਂਦਾ। ਬੱਚੇ ਨੇ ਖੁਸ਼ ਹੋ ਜਾਣਾ। ਤੇ ਇਸ ਤਰ੍ਹਾਂ ਉਹ ਸੇਠ ਲਾਲੇ ਇੱਕ ਤਰ੍ਹਾਂ ਨਾਲ ਆਪਣਾ ਪੁੰਨ ਕਰ ਲੈਂਦੇ ਸਨ, ਬੱਚਿਆਂ ਦਾ ਮਨੋਰੰਜਨ ਹੋ ਜਾਣਾ, ਖੁਸ਼ ਹੋ ਜਾਣਾ। ਹੁਣ ਇਹ ਜਿਹੜੀ ਖੁਸ਼ੀ ਹੈ ਕਿੰਨੇ ਕੁ ਸਮੇਂ ਦੀ ਹੈ? ਜਿਹੜਾ ਇੰਨਾ ਕੁ ਝੁੰਗਾ ਮਿਲ ਗਿਆ, ਕਿੰਨਾ ਕੁ ਸਮਾਂ? 1-2 ਮਿੰਟ ਮੂੰਹ ਦੇ ਵਿੱਚ ਪਾਇਆ, ਛਕ ਲਿਆ, ਉਦੋਂ ਬਾਅਦ ਬੱਚਾ ਅਗਲੀਆਂ ਗੱਲਾਂ 'ਚ ਪੈ ਜਾਂਦਾ, ਆਪਣੀ ਖੇਡ 'ਚ ਪੈ ਜਾਂਦਾ, ਘਰ ਨੂੰ ਜਾਣਾ, ਇੱਧਰ ਜਾਣਾ, ਉੱਧਰ ਜਾਣਾ। ਮਹਾਰਾਜ ਕਹਿੰਦੇ ਜਿੰਨੇ ਵੀ ਤੂੰ ਭੋਗ ਜ਼ਿੰਦਗੀ 'ਚ ਭੋਗਦਾ ਬੰਦਿਆ, ਇੱਕ ਝੁੰਗੇ ਦੀ ਤਰ੍ਹਾਂ ਹੀ ਨੇ ਬਸ। ਥੋੜ੍ਹਾ ਜਿਹਾ ਸਮਾਂ ਤੈਨੂੰ ਲੱਗਦਾ ਕੋਈ ਪਲੇਜ਼ਰ ਹੈ, ਕੋਈ ਆਨੰਦ ਹੈ, ਕੋਈ ਬੜਾ, ਪਰ ਬਾਅਦ ਵਿੱਚ ਸਭ ਕੁਝ ਖਤਮ ਖਤਾ ਹੈ।
ਇਸ ਕਰਕੇ ਇਹਨਾਂ ਚੀਜ਼ਾਂ 'ਚ ਫਸ ਕੇ ਤੂੰ ਉਦਾਂ ਹੀ ਕਮਲਾ ਨਾ ਹੋ। ਕੋਈ ਵੀ ਚੀਜ਼ ਹੈ, ਬੰਦਾ ਬੜਾ ਐਕਸਾਈਟ ਹੁੰਦਾ, ਕੋਈ ਵੀ ਆਪਾਂ ਚੀਜ਼ ਲੈ ਕੇ ਆਉਣੇ ਆ। ਮੇਰੇ ਨਾਲ ਕਿਸੇ ਸਿਆਣਾ ਬੰਦਾ ਇੱਦਾਂ ਵਿਚਾਰ ਕਰ ਰਿਹਾ ਸੀ, ਕਹਿੰਦੇ ਭਾਈ ਸਾਹਿਬ ਜੀ, ਵਿਆਹ ਦੀ ਖੁਸ਼ੀ ਕਦੋਂ ਤੱਕ ਹੁੰਦੀ ਹੈ? ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਰਾ ਆਲਾ ਦੁਆਲਾ ਕਦੋਂ ਤੱਕ? ਜਦੋਂ ਤੱਕ ਵਿਆਹ ਨਹੀਂ ਹੋਇਆ ਹੁੰਦਾ। ਪਹਿਲਾਂ ਕੋਈ ਸ਼ਾਪਿੰਗ ਕਰਦਾ, ਕੋਈ ਆਪਣੇ ਕੱਪੜੇ ਖਰੀਦ ਲਿਆ, ਕੋਈ ਆਪਣੇ ਸ਼ੂਜ਼ ਖਰੀਦ ਰਿਹਾ, ਕੋਈ ਹੋਰ ਅਸੈਸਰੀ ਖਰੀਦ ਰਿਹਾ, ਵਿਆਹ ਤੇ ਜਾਣਾ, ਵਿਆਹ ਤੇ ਜਾਣਾ, ਕੋਈ ਛੁੱਟੀਆਂ ਲੈ ਰਿਹਾ, ਕਿੰਨਾ ਕੁਝ ਕਰ ਰਿਹਾ। ਬਸ ਇੱਕ ਦਿਨ ਦੀ ਖੇਡ ਹੈ, ਜਿੱਦਣ ਵਿਆਹ ਹੋ ਗਿਆ ਸਾਰੇ ਆਪੋ ਆਪਣੇ ਘਰਾਂ ਨੂੰ। ਪਹਿਲਾਂ ਪਹਿਲਾਂ ਦੀ ਖੁਸ਼ੀ ਹੈ, ਬਾਅਦ ਚ ਕੋਈ ਖੁਸ਼ੀ ਨਹੀਂ, ਹੋ ਗਿਆ ਬਸ ਠੀਕ ਹੈ ਹੁਣ। ਸੋ ਜਿਹੜੀਆਂ ਚੀਜ਼ਾਂ ਕੋਈ ਵੀ ਹੈ, ਇਨਸਾਨ ਜਿਹੜਾ ਮਨੁੱਖ ਕੋਈ ਵੀ ਚੀਜ਼ ਖਰੀਦਣ ਲਈ ਬੜੇ ਐਕਸਾਈਟ ਹੋ ਜਾਓ, ਕਈ ਕਈ ਲੰਮੀ ਪਲੈਨਿੰਗ ਕਰ ਲਓ, ਜਿੱਦਣ ਉਹ ਚੀਜ਼ ਹੱਥ 'ਚ ਆ ਗਈ ਉਹਦੀ ਵੈਲਿਊ ਅੱਧੀ ਹੋ ਰਹਿ ਜਾਂਦੀ ਹੈ। ਮਿਲ ਗਈ ਆ, ਚਲੋ ਬਾ ਖਤਮ ਹੋਈ ਗੱਲ। ਸੋ ਮਹਾਰਾਜ ਕਹਿੰਦੇ ਇਦਾਂ ਹੀ ਇਨਸਾਨ ਜਿਹੜੇ ਵਿਸ਼ਿਆਂ ਦੇ ਭੋਗ ਭੋਗਦਾ ਆ, ਉਹਨਾਂ ਦੀ ਖੁਸ਼ੀ ਜਾਂ ਉਹਨਾਂ ਦੇ ਲਈ ਤੜਫਿਆ, ਬਹੁਤ ਕੁਝ ਕੀਤਾ, ਬੜੀਆਂ ਲੰਮੀਆਂ ਪਲੈਨਿੰਗਾਂ ਕੀਤੀਆਂ, ਪਰ ਇਹ ਸਾਰਾ ਕੁਝ ਇਦਾਂ ਹੈ, ਤਿੰਨ ਕੋ ਗੁੜ ਲੈ ਖਾਏ। ਜਿਵੇਂ ਗੁੜ ਦਾ ਥੋੜ੍ਹਾ ਜਿਹਾ ਝੁੰਗਾ ਬੱਚੇ ਨੂੰ ਦੇ ਦੇਣਾ, ਬੱਚੇ ਨੇ ਖੁਸ਼ ਹੋ ਜਾਣਾ, ਇੱਕ ਅੱਧੇ 2 ਮਿੰਟ ਦੀ ਖੇਡ ਸੀ, ਬਾਅਦ 'ਚ ਉਹਨੇ ਆਪਣੇ ਕੰਮ 'ਚ ਰਚ ਜਾਣਾ। ਇਸ ਤਰ੍ਹਾਂ ਇਹਨਾਂ ਵਿਸ਼ਿਆਂ ਦੇ ਵਿੱਚ ਫਸ ਕੇ ਆਪਣੇ ਜੀਵਨ ਦੇ ਮਨੋਰਥ ਨੂੰ ਭੁੱਲਣਾ ਨਹੀਂ ਚਾਹੀਦਾ। ਕਹਿਣ ਤੋਂ ਭਾਵ ਇਹ ਹੈ, ਇਹਨਾਂ 'ਚ ਫਸ ਕੇ ਆਪਣੇ ਜੀਵਨ ਦੇ ਮਨੋਰਥ ਨੂੰ ਭੁੱਲਣਾ ਨਹੀਂ ਚਾਹੀਦਾ। ਹੁਣ ਇੱਥੇ ਇਹ 44 ਨੰਬਰ ਸ਼ਲੋਕ ਹੈ, ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ। ਮੈਂ ਤੁਹਾਨੂੰ ਚੇਤਾ ਕਰਾ ਰਿਹਾ, ਮਤਾਂ ਤੁਹਾਡੇ ਅੰਦਰ ਕੋਈ ਭੁਲੇਖਾ ਰਹਿ ਜਾਏ। ਤੁਹਾਨੂੰ ਚੇਤਾ ਕਰਾ ਰਿਹਾ ਵੀ ਇਹ ਗੱਲਾਂ ਦੀ ਵੈਲਿਊ ਇੰਨੀ ਕੁ ਹੈ, ਇਸ ਕਰਕੇ ਸੁਚੇਤ ਹੋਵੋ ਇਹਨਾਂ ਚੀਜ਼ਾਂ ਦੇ ਪ੍ਰਤੀ। 44 ਨੰਬਰ ਸ਼ਲੋਕ 'ਚ ਬਚਨ ਕਹਿ ਕੇ ਹੁਣ 45 ਨੰਬਰ ਸ਼ਲੋਕ 'ਚ ਇੱਕ ਹੋਰ ਗੂੜ੍ਹ ਗੱਲ ਬਾਬਾ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ। ਪਹਿਲਾਂ ਤੇ ਵਿਸ਼ਿਆਂ ਦੇ ਪਿੱਛੇ, ਝੁੰਗੇ ਪਿੱਛੇ ਵਾਹਿਗੁਰੂ ਨੂੰ, ਗੁਰੂ ਨੂੰ ਵਿਸਾਰ ਦਿੱਤਾ। ਹੁਣ ਮਹਾਰਾਜ ਕਹਿੰਦੇ ਇੱਕ ਚੀਜ਼ ਹੋਰ ਸੋਚਦਾ ਇਨਸਾਨ, ਉਹ ਕਿਹੜੀ ਹੈ? ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਭਲ ਜੋਗ, ਭਗਤ ਨਾ ਛਾਡਉ RAM ਕੀ ਭਾਵੇਂ ਨਿੰਦੋ ਲੋਗ। ਕਬੀਰ ਮੈਂ ਜਾਣਿਓ, ਮੈਂ ਜਦੋਂ ਦੁਨੀਆ ਨੂੰ ਦੇਖਿਆ, ਇਹ ਗੱਲ ਜਾਣੀ, ਇਹ ਮਹਿਸੂਸ ਕੀਤੀ ਇਹ ਗੱਲ, ਪੜਬੋ ਭਲੋ, ਜਿਹੜੇ ਪੜ੍ਹੇ ਲਿਖੇ ਹੈ ਨਾ, ਵੈਲ ਐਜੂਕੇਟਡ ਹੈ, ਕੋਈ ਗ੍ਰੰਥਾਂ ਦਾ ਗਿਆਨ ਹੈ, ਕਿਸੇ ਤਰ੍ਹਾਂ ਦੀ ਕੋਈ ਹੋਰ ਇੱਦਾਂ, ਬੜੇ ਚੰਗੇ ਆ ਉਹ, ਤੇ ਉਹਨਾਂ ਦੀ ਤਰ੍ਹਾਂ ਕੁਆਲੀਫਾਈਡ ਬਣਨਾ ਚਾਹੀਦਾ। ਇਹ ਮੇਰੇ ਮਨ 'ਚ ਵੀ ਆਈ, ਮੈਂ ਸੋਚਿਆ ਬੜੇ ਚੰਗੇ ਹਨ। ਭਾਵ ਇਨਸਾਨ ਆਪਣੀ ਵਿੱਦਿਆ ਤੇ ਆਪਣੀ ਐਜੂਕੇਸ਼ਨ ਤੇ ਮਾਣ ਕਰਦਾ, ਬਹੁਤ ਵਾਰੀ ਇਹਦੇ ਤੇ ਮਾਣ ਕਰਦਾ। ਪਹਿਲਾ ਜਿਹੜਾ ਵਿਸ਼ਾ ਸੀ ਉਹ ਵਿਸ਼ਿਆਂ ਦੇ ਵਿੱਚ ਫਸ ਕੇ ਰੱਬ ਨੂੰ ਵਿਸਾਰਤਾ। ਹੁਣ ਦੂਜੀ ਗੱਲ ਬਾਬਾ ਜੀ ਕਹਿੰਦੇ ਕਈ ਵਾਰੀ ਵਿੱਦਿਆ ਜਾਂ ਐਜੂਕੇਸ਼ਨ ਜਿਹੜੀ ਹੈ ਉਹਦੇ ਹੰਕਾਰ ਵਿੱਚ ਆ ਕੇ ਇਨਸਾਨ ਸਹੀ ਗੱਲ ਸਮਝਣ ਦੀ ਯਤਨ ਨਹੀਂ ਕਰਦਾ। ਕਿਸੇ ਨੂੰ ਕੋਈ ਗੱਲ ਕਹੋ, ਉਹਦੇ ਅੰਦਰ ਇੱਕ ਹਉਮੈ ਹੁੰਦੀ ਹੈ, ਮੈਂ ਇੰਨਾ ਪੜ੍ਹਿਆ ਲਿਖਿਆ, ਮੈਨੂੰ ਤੁਹਾਡੇ ਤੋਂ ਸਿੱਖਣ ਦੀ ਕੀ ਲੋੜ ਹੈ, ਤੁਹਾਡੇ ਤੋਂ ਜਾਣਨ ਦੀ ਕੀ ਲੋੜ ਹੈ। ਬਹੁਤ ਵਾਰੀ ਇਹ ਸੁਣਨ ਨੂੰ ਮਿਲਦਾ ਹੈ। ਪੜ੍ਹਬੋ ਭਲੋ, ਮੇਰੇ ਅੰਦਰ ਵੀ ਖਿਆਲ ਆਇਆ ਵੀ ਪੜ੍ਹੇ ਲਿਖੇ ਇਨਸਾਨ ਬੜੇ ਚੰਗੇ ਹੈ, ਵਿੱਦਿਆ ਪ੍ਰਾਪਤ ਕਰਨੀ ਚਾਹੀਦੀ। ਪਰ ਫਿਰ ਮੇਰੇ ਐਕਸਪੀਰੀਅੰਸ ਵਿੱਚ ਜਿਹੜੀ ਗੱਲ ਆਈ, ਕਬੀਰ ਸਾਹਿਬ ਮਹਾਰਾਜ ਕਹਿੰਦੇ ਉਹ ਬਿਲਕੁਲ ਵੱਖਰੀ ਆਈ। ਉਹ ਕੀ ਹੈ? ਪੜਬੇ ਸਿਉ ਭਲ ਜੋਗ। ਪੜ੍ਹਨ ਦੇ ਨਾਲੋਂ ਭਲ ਦਾ ਅਰਥ ਹੈ ਭਲਾ ਹੈ, ਚੰਗਾ ਹੈ, ਬੈਟਰ ਹੈ। ਜੋਗ, ਜੋਗ ਦਾ ਅਰਥ ਹੈ ਰੱਬ ਦੇ ਨਾਲ ਜੁੜਨਾ। ਬਹੁਤੇ ਗ੍ਰੰਥ ਪੋਥੀਆਂ ਉਗਤੀਆਂ ਜੁਗਤੀਆਂ ਪੜ੍ਹਨ ਨਾਲੋਂ, ਵਿਦਵਤਾ ਘੋਟਣ ਨਾਲੋਂ ਚੰਗਾ ਕੋਈ ਸਿੱਧੇ ਹੀ ਵਾਹਿਗੁਰੂ ਦਾ ਨਾਮ ਜਪ ਲਏ, ਗੱਲ ਚੰਗੀ ਹੈ। ਭਾਵ ਕਿ ਵਿੱਦਿਆ ਦੇ ਹੰਕਾਰ ਵੱਲ ਨੂੰ ਨਾ ਚਲਾ ਜਾਏ, ਵਾਹਿਗੁਰੂ ਦੇ ਨਾਮ ਨਾਲ ਜੁੜ ਜਾਏ। ਅਸਲ ਗੱਲ ਇਹੀ ਹੈ ਕਿ ਰੱਬ ਦੇ ਨਾਮ ਨਾਲ ਜੁੜਨਾ ਹੈ, ਵਿੱਦਿਆ ਦੇ ਹੰਕਾਰ 'ਚ ਨਾ ਪੈ ਜਾਏ। ਜਿਹੜੀ ਐਜੂਕੇਸ਼ਨ ਹੈ, ਵਿੱਦਿਆ ਹੈ, ਕਥਾ ਦੇ ਵਿੱਚ ਅੱਗੇ ਵੀ ਜ਼ਿਕਰ ਆ ਜਾਂਦਾ ਹੈ। ਇਹ ਜਿਹੜੀ ਵਿੱਦਿਆ ਹੈ ਇਹ ਰੋਜੀ ਰੋਟੀ ਦਾ ਪ੍ਰਬੰਧ ਹੈ। ਇਹ ਵਿੱਦਿਆ ਰੋਜੀ ਰੋਟੀ ਦਾ ਪ੍ਰਬੰਧ ਹੈ। ਕੋਈ ਕਿਸੇ ਵੀ ਫੀਲਡ ਵਿੱਚ ਆ ਗਿਆ, ਉਹ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰ ਰਿਹਾ। ਕੋਈ ਡਾਕਟਰ ਬਣ ਗਿਆ, ਕੋਈ ਵਕੀਲ ਬਣ ਗਿਆ, ਕੋਈ ਸੀਏ ਬਣ ਗਿਆ, ਕੋਈ ਕਿਸੇ ਵੀ ਫੀਲਡ ਵਿੱਚ ਆ ਗਿਆ। ਉਹ ਫੀਲਡ ਇਹ ਨਹੀਂ ਹੈ ਕਿ ਉਹਨੂੰ ਅਧਿਆਤਮਿਕ ਉੱਚਤਾ ਮਿਲ ਗਈ। ਕਈ ਲੋਕੀ ਕਹਿਣਗੇ ਕਿ ਪੜ੍ਹੇ ਲਿਖੇ ਲੋਕ ਵੀ ਲੈ ਫਲਾਣੇ ਸਾਧਾਂ ਦੇ ਚੇਲੇ ਬਣ ਗਏ, ਇੱਦਾਂ ਹੋ ਗਿਆ। ਉਹ ਭਾਈ ਉਹਨਾਂ ਦੀ ਸਟੱਡੀ ਰੱਬ ਦੀ ਸਟੱਡੀ ਥੋੜ੍ਹਾ ਹੈ। ਉਹਨਾਂ ਦੀ ਸਟੱਡੀ ਆਪਣੇ ਫੀਲਡ ਦੀ ਆ, ਉਹ ਫੀਲਡ 'ਚ ਉਹਨਾਂ ਨੇ ਰੋਟੀ ਕਮਾਉਣੀ ਆ, ਰੋਟੀ ਕਮਾਉਣ ਦੀ ਸਟੱਡੀ ਆ ਉਹਨਾਂ ਦੀ। ਜਿਹੜਾ ਆਤਮਿਕ ਜੀਵਨ ਨੂੰ ਧਾਰਨ ਕਰਨਾ ਜਾਂ ਸਾਧਨਾ ਜਾਂ ਧਰਮ ਦੇ ਰਸਤੇ ਚੱਲਣਾ, ਇਹ ਵਿੱਦਿਆ ਇੱਕ ਵੱਖਰੀ ਗੱਲ ਆ ਜਾਂਦੀ ਹੈ।
ਇਸ ਚੀਜ਼ ਨੂੰ ਸਮਝਣਾ ਹੋਰ ਗੱਲ ਹੈ, ਆਪਣੇ ਜੀਵਨ ਦੇ ਮਨੋਰਥ ਨੂੰ ਸਮਝਣਾ ਇਹ ਹੋਰ ਗੱਲ ਆ ਜਾਂਦੀ ਹੈ। ਪੜ੍ਹ ਲਿਖ ਕੇ ਜਿਹੜੀ ਵਿੱਦਿਆ ਹੈ, ਇਹ ਰੋਟੀ ਕਮਾਉਣ ਦੀ ਇੱਕ ਕਲਾ ਹੈ। ਪੁਰਾਣੇ ਸਮੇਂ 'ਚ ਇਹਨਾਂ ਨੂੰ ਕਲਾ ਹੀ ਕਿਹਾ ਜਾਂਦਾ ਸੀਗਾ। ਜਿਵੇਂ ਕਿ ਅਵਤਾਰਾਂ ਦਾ ਜ਼ਿਕਰ ਆਉਂਦਾ ਹੈ, ਉਸ ਵੇਲੇ ਦੀ ਵਿੱਦਿਆ ਪ੍ਰੈਕਟੀਕਲ ਵਿੱਦਿਆ ਸੀ। ਅੱਜ ਕੱਲ੍ਹ ਇਸ ਨੂੰ ਆਪਾਂ ਸਕਿੱਲ ਕਹਿ ਦਿੰਦੇ ਹਾਂ ਵੀ ਕੀ ਸਕਿੱਲ ਹੈ, ਉਦੋਂ ਕਹਿੰਦੇ ਸੀ ਕਲਾ। ਸ਼੍ਰੀ ਰਾਮਚੰਦਰ ਜੀ ਦਾ ਕਹਿੰਦੇ ਨੇ 14 ਕਲਾ ਸੰਪੂਰਨ ਅਵਤਾਰ ਸਨ। 14 ਤਰ੍ਹਾਂ ਦੀ ਵਿੱਦਿਆ ਉਹਨਾਂ ਨੂੰ ਆਉਂਦੀ ਸੀ। ਜਿਹੜੀ ਵਿੱਦਿਆ ਦੇ ਵਿੱਚ ਦੇਖੋ ਕਈ ਤਰ੍ਹਾਂ ਦੀ ਲਿਖਣ ਕਲਾ ਕਹਿੰਦੇ ਆ, ਲਿਖ ਲੈਣਾ ਵੀ ਇੱਕ ਵਿੱਦਿਆ ਹੈ। ਸ਼ਿਲਪ ਕਲਾ, ਪੱਥਰ ਨੂੰ ਘੜ ਕੇ ਬਣਾ ਲੈਣਾ। ਰਸੋਈ ਕਲਾ, ਖਾਣਾ ਵਧੀਆ ਤਿਆਰ ਕਰ ਲੈਣਾ, ਇਹ ਵੀ ਇੱਕ ਵਿੱਦਿਆ ਹੈ। ਸੋ ਇਹ ਵੱਖ-ਵੱਖ ਵਿੱਦਿਆਵਾਂ ਨੇ। ਕ੍ਰਿਸ਼ਨ ਜੀ ਨੂੰ ਕਹਿੰਦੇ 16 ਕਲਾ ਸੰਪੂਰਨ, ਭਾਵ ਕ੍ਰਿਸ਼ਨ ਜੀ ਦੇ ਕੋਲੇ ਦੋ ਕਲਾ ਵੱਧ ਸੀ। ਇੱਕ ਕਲਾ ਉਹਨਾਂ ਦੇ ਕੋਲ ਵੱਧ ਸੀ, ਵਾਦਿਆ ਕਲਾ ਜਿਸ ਨੂੰ ਕਹਿੰਦੇ ਨੇ, ਸੰਗੀਤਕ ਸਾਜ਼ ਵਜਾ ਲੈਣਾ, ਬੰਸਰੀ ਬੜੀ ਸੋਹਣੀ ਵਜਾ ਲੈਂਦੇ ਸਨ। ਇੱਕ ਕਲਾ ਹੋਰ ਵੱਧ ਸੀ ਜਿਹਨੂੰ ਕਹਿੰਦੇ ਨੇ ਨ੍ਰਿਤ ਕਲਾ, ਨੱਚ ਵੀ ਲੈਂਦੇ ਸਨ। ਸੋ ਇਸ ਤਰ੍ਹਾਂ ਇਹ ਪ੍ਰੈਕਟੀਕਲ ਚੀਜ਼ਾਂ ਨੇ, ਇਹ ਵਿੱਦਿਆ ਹੈ। ਇਨਸਾਨ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਵੇ, ਕਿਸੇ ਫੀਲਡ ਵਿੱਚ ਠੋਕਰ ਨਾ ਖਾਵੇ, ਇਦਾਂ ਦੀ ਸਕਿੱਲ, ਇਦਾਂ ਦੀ ਕਲਾ ਆਪਣੇ ਅੰਦਰ ਪੈਦਾ ਕਰਨੀ। ਪਰ ਇਹ ਜਿਹੜੀ ਕਲਾ ਹੈ, ਇਸੇ ਕਲਾ ਨੂੰ ਜਿਹੜਾ ਆਪਾਂ ਕਹਿੰਦੇ ਕਲਾਕਾਰ, ਮਤਲਬ ਗਾਉਣ ਵਾਲਾ, ਮਤਲਬ ਕਲਾ ਆਪਣੇ ਗਾਉਣਾ ਵੀ ਇੱਕ ਕਲਾ ਹੈ, ਉਸ ਕਲਾ ਨੂੰ ਕਰਨ ਵਾਲਾ ਕਲਾਕਾਰ, ਸ਼ਿਲਪ ਕਰਨ ਵਾਲਾ ਸ਼ਿਲਪਕਾਰ, ਨਿਰਤ ਕਰਨ ਵਾਲਾ ਨਿਰਤਕਾਰ। ਇਸ ਤਰ੍ਹਾਂ ਇਹ ਕਲਾ ਸ਼ਬਦ ਜੁੜਿਆ ਹੋਇਆ ਹੈ। ਅੱਜ ਕੱਲ੍ਹ ਇਹਨੂੰ ਸਕਿੱਲ ਕਹਿ ਲੈਂਦੇ ਆ। ਕਿਸੇ ਕੋਲੇ ਆਪਣੇ ਇੱਕ ਫੀਲਡ ਦੀ ਹੁੰਦੀ ਆ, ਕਿਸੇ ਕੋਲ ਦੋ ਫੀਲਡ ਦੀ ਹੁੰਦੀ ਆ, ਤੇ ਉਹਦੇ ਲਈ ਕੋਰਸ ਹੁੰਦੇ ਆ। ਤੇ ਹੁਣ ਤਾਂ ਚਲੋ ਇਹਨੂੰ ਕੈਟੇਗਰਾਈਜ਼ ਕਰਤਾ ਸੈਂਕੜੇ ਭਾਗਾਂ ਦੇ ਵਿੱਚ, ਕੋਈ ਇਹ ਕਰੇ, ਕੋਈ ਇਹ ਕਰੇ, ਕੋਈ ਇਹ ਕਰੇ। ਪਰ ਇਹਦੇ ਨਾਲ ਜਿਹੜਾ ਆਤਮਿਕ ਜਾਂ ਅਧਿਆਤਮਿਕ ਜੀਵਨ ਜਾਂ ਧਾਰਮਿਕ ਜੀਵਨ ਕਹਿੰਦੇ ਆ, ਉਹਦਾ ਮਸਲਾ ਕੇਵਲ ਰੋਟੀ ਕਮਾਉਣ ਤੱਕ ਸੀਮਿਤ ਨਹੀਂ, ਉਹਦਾ ਮਸਲਾ ਹੁੰਦਾ ਜ਼ਿੰਦਗੀ ਦੇ ਸਾਰੇ ਪੱਖਾਂ ਨੂੰ ਲੈ ਲੈਣਾ, ਉਹਦੇ ਵਿੱਚ ਜੀਵਨ ਕਿਵੇਂ ਬਤੀਤ ਕਰਨਾ, ਸਮੁੱਚਾ ਜੀਵਨ ਉਸ ਦੇ ਵਿੱਚ ਆਉਂਦਾ ਆ ਧਰਮ ਕਲਾ ਦੇ ਵਿੱਚ। ਸੋ ਮਹਾਰਾਜ ਕਬੀਰ ਸਾਹਿਬ ਕਹਿੰਦੇ, ਮੈਂ ਜਦੋਂ ਦੇਖਣਾ ਵੀ ਗ੍ਰੰਥ ਪੜ੍ਹਨ ਵਾਲੇ ਵਿਦਵਾਨ ਲੋਕ ਇਹਨਾਂ ਵਰਗਾ ਬਣਨਾ ਚਾਹੀਦਾ।
ਪਰ ਜਦੋਂ ਉਹਨਾਂ ਵੱਲ ਤੱਕਿਆ, ਦੇਖਿਆ ਵੀ ਇਹਦੇ ਪਿੱਛੇ ਤਾਂ ਮਕਸਦ ਹੀ ਕੁਝ ਹੋਰ ਹੈ। ਗ੍ਰੰਥਾਂ ਨੂੰ ਪੜ੍ਹ ਕੇ, ਕਿ ਬਾਣੀ ਨੇ ਤਾਂ ਸਾਫ਼ ਲਿਖਿਆ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਅਹੰ ਬੁੱਧ ਬਾਂਧੇ। ਪਿਆਰੇ, ਇਨ ਵਿਧ ਮਿਲਨ ਨ ਜਾਈ ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੈ ਬੁੱਧ ਵਿਵੇਕਾ। ਕੇਵਲ ਤੇ ਕੇਵਲ ਗ੍ਰੰਥ ਆਦਿਕ ਪੜ੍ਹ ਕੇ ਗੱਲ ਨਹੀਂ ਬਣਦੀ ਹੈ। ਅਸਲ ਗੱਲ ਹੈ ਪੜ੍ਹ ਕੇ ਰੱਬ ਦੇ ਨਾਲ ਜੁੜਨਾ। ਜੇ ਨਹੀਂ ਜੁੜ ਸਕੇ ਤਾਂ ਧਾਰਮਿਕ ਗ੍ਰੰਥਾਂ ਦੇ ਪਠਨ ਨੂੰ ਵੀ ਕਬੀਰ ਸਾਹਿਬ ਨੇ ਆਪਣੀ ਬਾਣੀ 'ਚ ਕਿਹਾ। ਸੋਰਠ ਰਾਗ ਦਾ ਸ਼ਬਦ ਕਬੀਰ ਸਾਹਿਬ ਜੀ ਦਾ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਤੂੰ ਕੰਮ ਤਾਂ ਕਰ ਨਹੀਂ ਰਿਹਾ ਜਿਹੜਾ ਤੈਨੂੰ ਕਰਨਾ ਚਾਹੀਦਾ ਸੀ, ਉਲਝ ਗਿਆ ਗ੍ਰੰਥਾਂ ਦੇ ਗਿਆਨ ਵਿੱਚ ਹੀ। ਸੋ ਮਹਾਰਾਜ ਫਰਮਾ ਰਹੇ ਨੇ, ਮੈਂ ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਭਲ ਜੋਗ। ਠੀਕ ਹੈ, ਪੜ੍ਹਨਾ ਆਉਣਾ ਚਾਹੀਦਾ। ਬਾਣੀ 'ਚ ਵੀ ਲਿਖਿਆ, ਲਿਖੇ ਬਾਝੋਂ ਸੁਰਤ ਨਾਹੀ ਬੋਲ ਬੋਲ ਗਵਾਈਐ। ਲਿਖਣਾ ਪੜ੍ਹਨਾ ਆਉਣਾ ਚਾਹੀਦਾ, ਪਰ ਅਸਲ ਗੱਲ ਕੀ ਆ, ਪੜ੍ਹ ਕੇ ਕਰਨਾ ਕੀ ਹੈ? ਪੜ੍ਹ ਕੇ ਜੁੜਨਾ ਆ। ਜੇ ਨਹੀਂ ਜੁੜ ਰਹੇ, ਕੋਈ ਹੋਰ ਮਕਸਦ ਆ, ਕਹਿੰਦੇ ਉਦੋਂ ਚੰਗਾ ਵੀ ਨਾ ਹੀ ਪੜ੍ਹਿਆ ਹੋਵੇ ਬੰਦਾ, ਪਰ ਵਾਹਿਗੁਰੂ ਵਾਹਿਗੁਰੂ ਜਪਣ ਵਾਲਾ ਹੋਵੇ, ਰਾਮ ਰਾਮ ਜਪਣ ਵਾਲਾ ਹੋਵੇ। ਜੋ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਛਕਾਉਂਦੇ ਐ, ਅੰਮ੍ਰਿਤ ਛਕਾਉਂਦੇ ਹੋਏ ਫਿਰ ਉਹ ਬਚਨ ਕਰਦੇ ਨੇ, ਭਾਈ ਗੁਰਸਿੱਖੋ, ਨਿਤਨੇਮ ਦਾ ਪਾਠ ਕਰਨਾ, ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਸ਼ਾਮ ਦੀਆਂ ਬਾਣੀਆਂ ਜਾਪ ਕਰਨਾ ਹੈ। ਅੱਗੋਂ ਫਿਰ ਸੰਗਤ ਦੇ ਵਿੱਚੋਂ ਕਈ ਬਜ਼ੁਰਗ, ਕਈ ਮਾਈ ਭਾਈ ਬੇਨਤੀ ਕਰ ਦਿੰਦੇ, ਬਾਬਾ ਜੀ ਅਸੀਂ ਤਾਂ ਪੜ੍ਹਨਾ ਜਾਣਦੇ ਨਹੀਂ। ਫਿਰ ਉਹਨਾਂ ਲਈ ਬਚਨ ਹੁੰਦਾ, ਭਾਈ ਜਿਹੜੇ ਪੜ੍ਹਨਾ ਨਹੀਂ ਜਾਣਦੇ, ਸਵੇਰੇ ਸ਼ਾਮ ਸਤਿਨਾਮ ਵਾਹਿਗੁਰੂ ਜਪਿਆ ਕਰੋ, ਗੁਰੂ ਮੰਤਰ ਮੂਲ ਮੰਤਰ ਦਾ ਜਾਪ ਕਰੋ। ਅਸਲ ਗੱਲ ਕੀ ਹੈ? ਅਸਲ ਗੱਲ ਹੈ ਵਾਹਿਗੁਰੂ ਦੇ ਨਾਮ ਨਾਲ ਜੁੜਨਾ। ਜੁੜੋ, ਸੰਗਤ ਨਾਲ ਜੁੜੋ, ਬਾਣੀ ਨਾਲ ਜੁੜੋ, ਨਾਮ ਨਾਲ ਜੁੜੋ ਤੇ ਆਪਣੇ ਮਨ ਵਿੱਚ ਝਾਤੀ ਮਾਰੋ, ਆਪਣੇ ਧਿਆਨ ਨੂੰ, ਸੁਰਤ ਨੂੰ, ਕਿੱਧਰ ਨੂੰ ਅਸੀਂ ਚੱਲੇ ਹਾਂ, ਕਿੱਧਰ ਨੂੰ ਜਾਣਾ ਚਾਹੀਦਾ। ਗੁਰੂ ਅੱਗੇ ਅਰਦਾਸ ਕਰੋ। ਪਰ ਇਹ ਗੱਲਾਂ ਜਿਹੜੀਆਂ ਸਾਧ ਸੰਗਤ ਜੀ ਬਹੁਤ ਵਾਰੀ ਦੂਰ ਰਹਿ ਜਾਂਦੀ ਆ, ਹੋਰੇ ਗੱਲਾਂ ਤੇ ਝਗੜੇ ਪੈ ਜਾਂਦੇ ਨੇ ਜਾਂ ਪਾ ਦਿੱਤੇ ਜਾਂਦੇ ਨੇ। ਤਾਂ ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਮੈਂ ਜਾਣਿਓ ਪੜਬੋ ਭਲੋ। ਪੜ੍ਹੇ ਲਿਖੇ ਬੜੇ ਸਿਆਣੇ ਵਿਦਵਾਨ ਆ, ਇਦਾਂ ਬਣੀਏ, ਪਰ ਤੱਤ ਕੀ ਨਿਕਲਿਆ? ਪੜਬੇ ਸਿਉ ਭਲ ਜੋਗ। ਇਹ ਪੜ੍ਹਨ ਨਾਲੋਂ ਚੰਗਾ ਹੈ ਜੁੜੀਏ ਆਪਾਂ। ਪੜ੍ਹ ਕੇ ਜੁੜ ਗਏ ਤਾਂ ਵੀ ਵਾਹਵਾ ਹੈ, ਜੇ ਨਹੀਂ ਪੜ੍ਹੇ ਹੋਏ ਤਾਂ ਵੀ ਜੁੜੋ। ਭਗਤ ਨਾ ਛਾਡੋ RAM ਕੀ, ਭਾਵੇਂ ਨਿੰਦੋ ਲੋਗ।
ਮੈਂ ਵਾਹਿਗੁਰੂ ਜੀ ਦੀ, ਰਾਮ ਜੀ ਦੀ, ਪ੍ਰਭੂ ਜੀ ਦੀ ਭਗਤੀ ਨਹੀਂ ਛੱਡਾਂਗਾ, ਭਾਵੇਂ ਨਿੰਦੋ ਲੋਗ, ਭਾਵੇਂ ਮੈਨੂੰ ਲੋਕ ਨਿੰਦਣ। ਭਾਵ ਇਹ ਜਿਹੜੇ ਪੜ੍ਹੇ ਲਿਖੇ ਵਿਦਵਾਨ ਕਹਾ ਰਹੇ ਨੇ, ਉਹ ਕਬੀਰ ਸਾਹਿਬ ਦੀ ਨਿੰਦਿਆ ਕਰਦੇ ਸੀ। ਮਾਫ ਕਰਨਾ, ਕਈ ਵਾਰੀ ਇਹ ਸ਼ਬਦ ਵਰਤਣੇ ਪੈ ਜਾਂਦੇ ਆ। ਕਹਿੰਦੇ ਜਲਾਹਿਆਂ ਦੇ ਪਰਿਵਾਰ ਦੇ ਵਿੱਚੋਂ ਸ਼ੂਦਰ ਮੰਨਦੇ ਸੀ ਨਾ, ਨੀਵਾਂ ਮੰਨਦੇ ਸੀ, ਆਪਣੀ ਧਾਰਮਿਕ ਵੰਡ ਜਿਹੜੀ ਉਹਨਾਂ ਨੇ ਕੀਤੀ ਸੀ, ਵੀ ਇਹਨੂੰ ਤਾਂ ਉਪਦੇਸ਼ ਦੇਣ ਦੇ ਹੱਕ ਨਹੀਂ, ਪੜ੍ਹਿਆ ਹੋਇਆ ਇਹ ਨਹੀਂ ਹੈ, ਇਹਦੇ ਕੋਲੇ ਕੋਈ ਪੜ੍ਹਾਈ ਨਹੀਂ, ਲਿਖਾਈ ਨਹੀਂ, ਇਹ ਲੋਕਾਂ ਨੂੰ ਉਪਦੇਸ਼ ਕਰ ਰਿਹਾ। ਤੇ ਕਹਿੰਦਾ ਵੀ ਗ੍ਰੰਥ ਪੋਥੀਆਂ ਦੀ ਕੋਈ ਇਦਾਂ ਦੀ ਕੋਈ ਵੈਲਿਊ ਹੀ ਨਹੀਂ ਹੈ ਇਸ ਚੀਜ਼ ਦੀ। ਕਬੀਰ ਸਾਹਿਬ ਮਹਾਰਾਜ ਕਹਿੰਦੇ, ਭਾਵੇਂ ਨਿੰਦੋ ਲੋਗ, ਹੇ ਲੋਕੋ, ਬੜੀ ਪੜ੍ਹਾਈ ਦਾ ਦਾਅਵਾ ਕਰਨ ਵਾਲਿਓ, ਬੇਸ਼ੱਕ ਦੀ ਮੈਨੂੰ ਨਿੰਦਦੇ ਰਹੋ, ਪਰ ਮੈਂ ਭਗਤ ਨਾ ਛਾਡੂੰ ਰਾਮ ਕੀ, ਪ੍ਰਭੂ ਦੀ ਭਗਤੀ ਨਹੀਂ ਛੱਡਣੀ। ਅਸਲ ਗੱਲ ਹੈ ਜੁੜਨਾ, ਜਿੱਥੇ ਜੁੜੇ ਆ ਛੱਡਣਾ ਨਹੀਂ ਹੈ ਇਹ ਰਸਤਾ। ਤੁਸੀਂ ਕਹਿੰਦੇ ਰਹੋ ਜੋ ਮਰਜ਼ੀ ਕਹੋ। ਕਬੀਰ ਸਾਹਿਬ ਦਾ ਬੜਾ ਵੱਡਾ ਵਿਰੋਧ ਹੋਇਆ, ਇਤਿਹਾਸ ਆਪ ਸੰਗਤਾਂ ਸੁਣਦੇ ਰਹਿੰਦੇ ਹੋ। ਇੰਨਾ ਵੱਡਾ ਵਿਰੋਧ ਹੁੰਦਾ ਹੈ ਕਿ ਕਬੀਰ ਸਾਹਿਬ ਮਹਾਰਾਜ ਨੂੰ ਸਮੇਂ ਦਾ ਬਾਦਸ਼ਾਹ ਸਿਕੰਦਰ ਲੋਧੀ ਚੁੱਕ ਚੁਕਾ ਚ ਆਇਆ ਹੋਇਆ, ਇੱਥੋਂ ਤੱਕ ਹੁਕਮ ਦੇ ਦਿੰਦਾ ਵੀ ਇਹ ਬੰਦੇ ਨੂੰ ਹਾਥੀ ਦੇ ਪੈਰ ਨਾਲ ਬੰਨ੍ਹ ਕੇ ਮਾਰ ਦਿੱਤਾ ਜਾਏ, ਲਤਾੜ ਕੇ ਮਾਰ ਦਿੱਤਾ ਜਾਏ। ਇਹ ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਚਲੋ ਹਸਤ ਭਾਗ ਕੈ ਚੀਸਾਂ ਮਾਰੇ, ਇਹ ਮੂਰਤ ਕੇ ਹਉ ਬਲਿਹਾਰੈ। ਉਹ ਹਾਥੀ ਦੇ ਮਨ 'ਚ ਹੀ ਰੱਬ ਵਸ ਗਿਆ, ਕਹਿੰਦੇ ਉਹ ਪਿੱਛੇ ਹਟ ਗਿਆ। ਮਹਾਵਤ ਕੁੱਟਦਾ ਪਰ ਉਹ ਹਾਥੀ ਪੈਰ ਨਹੀਂ ਰੱਖਦਾ ਹੈ। ਸੋ ਇਦਾਂ ਦਾ ਕਈ ਤਰ੍ਹਾਂ ਦਾ ਜ਼ੁਲਮ ਕਬੀਰ ਸਾਹਿਬ ਜੀ ਦੇ ਉੱਪਰ ਹੁੰਦਾ। ਇਹ ਲੋਕੀ ਆਪਣਾ ਆਪਣਾ ਜ਼ੋਰ ਲਾਉਂਦੇ ਨੇ, ਸਰਕਾਰੇ ਦਰਬਾਰੇ ਚੱਲਦੀ ਹੈ, ਪਰ ਕਬੀਰ ਸਾਹਿਬ ਮਹਾਰਾਜ ਕਹਿੰਦੇ ਭਗਤ ਨਾ ਛਾਡੂੰ ਰਾਮ ਕੀ, ਭਾਵੇਂ ਨਿੰਦੋ ਲੋਕ, ਜਿੰਨਾ ਮਰਜ਼ੀ ਨਿੰਦ ਲਓ। ਹੁਣ ਉਹਨਾਂ ਲੋਕਾਂ ਨੇ ਆਪਣੇ ਗ੍ਰੰਥਾਂ ਦੀਆਂ ਉਕਤੀਆਂ ਜੁਗਤੀਆਂ ਦੱਸਣੀਆਂ। ਕਬੀਰ ਸਾਹਿਬ ਕਹਿੰਦੇ ਰੱਬ ਨਾਲ ਜੁੜਨਾ ਵੱਡੀ ਚੀਜ਼ ਹੈ। ਜਦੋਂ ਕਬੀਰ ਸਾਹਿਬ ਬਜ਼ੁਰਗ ਹੋ ਗਏ, ਬਜ਼ੁਰਗ, ਤੇ ਕਬੀਰ ਸਾਹਿਬ ਜੀ ਨੂੰ ਲੱਗਿਆ ਮੇਰਾ ਅਖੀਰ ਦਾ ਸਮਾਂ ਆ ਗਿਆ। ਪਰ ਉਹਨਾਂ ਨੇ ਆਪਣੇ ਗ੍ਰੰਥਾਂ ਦੀਆਂ ਸਾਖੀਆਂ ਕੀ ਸੁਣਾਉਣੀਆਂ ਵੀ ਜਿਹੜਾ ਕਾਸ਼ੀ ਵਿੱਚ ਜਾ ਕੇ ਪ੍ਰਾਣ ਤਿਆਗ ਦੇਗਾ ਨਾ, ਵੀ ਉਹ ਮਨੁੱਖ ਤੇ ਸਿੱਧੇ ਹੀ ਸ਼ਿਵਪੁਰੀ ਨੂੰ ਪਹੁੰਚ ਗਿਆ, ਭਗਵਾਨ ਦੇ ਦਰ ਤੇ ਪ੍ਰਵਾਨ ਹੋ ਗਿਆ। ਇਸੇ ਕਰਕੇ ਬਹੁਤ ਲੋਕ ਉੱਥੇ ਜਾ ਕੇ ਬਜ਼ੁਰਗੀ ਦੇ ਵਿੱਚ ਆਪਣਾ ਅੰਤਮ ਸਮਾਂ ਬਤੀਤ ਕਰਦੇ। ਕਈ ਕਹਿੰਦੇ ਨੇ ਜੇ ਮੈਂ ਮਰ ਗਿਆ ਮੇਰਾ ਸੰਸਕਾਰ ਕਾਸ਼ੀ ਜਾ ਕੇ ਕਰਿਓ, ਸ਼ਿਵਪੁਰੀ 'ਚ ਪਹੁੰਚ ਜਾਂਗੇ। ਇਦਾਂ ਦੀਆਂ ਧਾਰਨਾਵਾਂ ਸਨ। ਕਬੀਰ ਸਾਹਿਬ ਮਹਾਰਾਜ ਨੇ ਸਾਰੀ ਜ਼ਿੰਦਗੀ ਇਹੋ ਜਿਹੇ ਪ੍ਰੋਪੇਗੰਡੇ ਦੇ ਵਿਰੁੱਧ ਸੱਚ ਧਰਮ ਦਾ ਪ੍ਰਚਾਰ ਕੀਤਾ। ਜਦੋਂ ਅਖੀਰ ਦਾ ਸਮਾਂ ਆਇਆ, ਕਬੀਰ ਸਾਹਿਬ ਮਹਾਰਾਜ ਕਾਸ਼ੀ ਨੂੰ ਛੱਡ ਕੇ ਮਗਹਰ ਚਲੇ ਗਏ। ਮਗਹਰ ਇੱਕ ਉਹ ਨਗਰ ਸੀ ਜਿਹਦੇ ਬਾਰੇ ਕਹਾਣੀ ਇਹ ਪਾਈ ਜਾਂਦੀ ਸੀ, ਕਹਿੰਦੇ ਜਿਹੜਾ ਮਗਹਰ ਦੇ ਵਿੱਚ ਚੜ੍ਹਾਈ ਕਰ ਗਿਆ, ਮਰ ਗਿਆ, ਉਹ ਬੰਦਾ ਅੱਗੇ ਜਾ ਕੇ ਗਧੇ ਦੀ ਜੂਨ 'ਚ ਪਏਗਾ।
ਕਈ ਸਾਖੀਆਂ ਬਣਾਈਆਂ ਹੋਈਆਂ ਇਹਦੇ ਪਿੱਛੇ, ਚਲੋ ਆਪਣੇ ਕੋਲ ਇੰਨਾ ਸਮਾਂ ਨਹੀਂ। ਕਬੀਰ ਸਾਹਿਬ ਮਹਾਰਾਜ ਜੀ ਨੇ ਅਖੀਰ ਤੇ ਜਾ ਕੇ ਉਹ ਜਗ੍ਹਾ ਹੀ ਛੱਡ ਦਿੱਤੀ ਕਾਸ਼ੀ ਤੇ ਮਗਹਰ ਚਲੇ ਗਏ। ਕਲਰਾਠੀ ਧਰਤੀ ਹੈ, ਕੋਈ ਉੱਥੇ ਬਹੁਤਾ ਉੱਗਦਾ ਨਹੀਂ ਸੀ। ਹੁਣ ਤਾਂ ਸੋਹਣਾ ਬਣਿਆ ਉੱਥੇ, ਕਬੀਰ ਸਾਹਿਬ ਦਾ ਵੀ ਸਥਾਨ ਬਣਿਆ, ਰੇਲਵੇ ਸਟੇਸ਼ਨ ਬਣਿਆ, ਉੱਥੇ ਚਲੇ ਗਏ। ਕਾਸ਼ੀ ਦੇ ਲੋਕ ਪਤਾ ਕੀ ਕਹਿੰਦੇ ਨੇ, ਆ ਜਿਹੜੇ ਗ੍ਰੰਥਾਂ ਦੇ ਪੜ੍ਹਨ ਦਾ ਦਾਅਵਾ ਕਰਦੇ ਸੀ ਅਸੀਂ ਬੜੇ ਵੱਡੇ ਵਿਦਵਾਨ ਆ, ਉਹ ਕਹਿੰਦੇ ਨੇ ਪੂਰਬ ਜਨਮ ਹੋਂ ਤਪ ਕਾ ਹੀਨਾ। ਕਹਿੰਦੇ ਕਬੀਰ ਸਾਹਿਬ ਦਾ ਕੋਈ ਪੂਰਬਲੇ ਮਾੜੇ ਕਰਮ ਸੀ, ਸਾਰੀ ਜ਼ਿੰਦਗੀ ਸਗਲ ਜਨਮ ਸ਼ਿਵਪੁਰੀ ਬਤਾਇਆ, ਮਰਤੀ ਬਾਰ ਮਗਹਰ ਉਠਾਇਆ। ਮਰਦੇ ਹੋਏ ਕਹਿੰਦੇ ਮਗਹਰ ਚਲਾ ਗਿਆ ਹੈ। ਪਰ ਕਬੀਰ ਸਾਹਿਬ ਨੇ ਆਪਣੇ ਜੀਵਨ ਦੇ ਜ਼ਰੀਏ ਸਿੱਧ ਕੀਤਾ ਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਇਨਸਾਨ ਕਿਹੜੀ ਜਗ੍ਹਾ ਤੇ ਪ੍ਰਾਣ ਤਿਆਗਦਾ ਹੈ। ਅਸਲ ਗੱਲ ਇਹ ਹੈ ਕਿ ਆਪਣੇ ਜੀਵਨ ਨੂੰ ਕਿਵੇਂ ਬਤੀਤ ਕਰਕੇ ਗਿਆ। ਤੋ ਕਬੀਰ ਸਾਹਿਬ ਮਹਾਰਾਜ ਦਾ ਸੰਸਾਰ ਤੋਂ ਜਾਣਾ ਵੀ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਸੀ ਜਿਹੜੇ ਕੋਈ ਇਦਾਂ ਦੇ ਦਾਅਵੇ ਕਰਦੇ ਸੀ ਕਿਸੇ ਖਾਸ ਸਥਾਨ ਤੇ ਪ੍ਰਾਣ ਤਿਆਗ ਕੇ ਕੋਈ ਖਾਸ ਗਤੀ ਮਿਲ ਜਾਂਦੀ ਹੈ। ਮਹਾਰਾਜ ਦੀ ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਮਨਹੁ ਕਠੋਰ ਮਰੈ ਬਨਾਰਸ। ਮਨ ਤੇਰਾ ਪੱਥਰ ਵਰਗਾ, ਕਿਸੇ ਦਾ ਦੁੱਖ ਦੇਖ ਕੇ ਤੇਰੇ ਅੰਦਰ ਦਇਆ ਨਾ ਆਈ, ਕਿਸੇ ਦਾ ਭਲਾ ਕਰਨ ਦੀ ਤੇਰੇ ਅੰਦਰ ਚਾਹਨਾ ਨਾ ਪੈਦਾ ਹੋਈ। ਪੱਥਰ ਜਿਵੇਂ ਦੂਜੇ ਦਾ ਸਿਰ ਭੰਨਣ ਦੇ ਕੰਮ ਆਉਂਦਾ, ਤੂੰ ਲੋਕਾਂ ਦੇ ਸਿਰ ਭੰਨਣ ਵਾਲੇ ਕੰਮ ਕਰਦਾ ਰਿਹਾ। ਪਰ ਅਖੀਰ ਤੇ ਜਾ ਕੇ ਕਹਿਣਾ ਮੈਂ ਬਨਾਰਸ ਵਿੱਚ ਮਰ ਜਾਵਾਂ, ਮੈਨੂੰ ਸ਼ਿਵਪੁਰੀ ਪ੍ਰਾਪਤ ਹੋ ਜਾਏਗੀ। ਮਨਹੁ ਕਠੋਰ ਮਰੈ ਬਨਾਰਸ ਨਰਕ ਨਾ ਬਾਂਛਿਆ ਜਾਈ। ਬੰਦਿਆ, ਨਰਕ ਤੋਂ ਬਚ ਨਹੀਂ ਸਕੇਗਾ ਤੂੰ। ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਣ ਤਰਾਈ। ਪਰ ਜੇ ਕੋਈ ਰੱਬ ਦਾ ਭਗਤ ਆ, ਉਹ ਹੜੰਬੇ ਮਗਹਰ ਦੀ ਧਰਤੀ ਤੇ ਵੀ ਕਿਉਂ ਨਾ ਪ੍ਰਾਣ ਤਿਆਗ ਦੇ, ਉਹ ਆਪ ਤੇ ਤਰੇਗਾ ਹੀ ਤਰੇਗਾ, ਜਿਹੜੇ ਉਹਦੇ ਸੰਗੀ ਸਾਥੀ ਨੇ ਉਹਨਾਂ ਦਾ ਹੀ ਭਲਾ ਹੋਏਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿੰਨਿਆਂ ਦੀ ਹੋਰ ਨਾਲ ਉਹ ਛੁੱਟੀ ਕਰਾ ਲੈਂਦਾ। ਇਹ ਗੱਲ ਕਬੀਰ ਸਾਹਿਬ ਨੇ ਜੇ ਕਾਸ਼ੀ ਬਾਰੇ ਕਹੀ, ਮੈਂ ਬੇਨਤੀ ਕਰਾਂ ਇਹ ਸਾਡੇ ਤੇ ਵੀ ਲਾਗੂ ਹੁੰਦੀ ਹੈ। ਕਿਸੇ ਖਾਸ ਧਾਰਮਿਕ ਸਥਾਨ ਤੇ, ਕਿਸੇ ਖਾਸ ਨਗਰ ਦੇ ਵਿੱਚ, ਕਿਸੇ ਖਾਸ ਥਾਂ ਤੇ ਆਪਾਂ ਕਹੀਏ ਜੀ ਫਲਾਣਾ ਤੇ ਉੱਥੇ ਪ੍ਰਾਣ ਤਿਆਗ ਗਿਆ ਜੀ, ਉਹ ਤਾਂ ਗੁਰੂ ਚਰਨਾਂ 'ਚ ਪਹੁੰਚ ਗਿਆ। ਹੁਣ ਪ੍ਰਾਣ ਤਿਆਗਣ ਦਾ ਸਮਾਂ ਜਿੱਥੇ ਆਇਆ ਉੱਥੇ ਤਿਆਗ ਹੀ ਦੇਣੇ ਆ ਬੰਦੇ ਨੇ। ਹੁਣ ਜੇ ਆਪਾਂ ਕਹੀਏ ਵੀ ਅੰਮ੍ਰਿਤਸਰ ਦੇ ਵਿੱਚ ਜਿੰਨੇ ਲੋਕ ਪ੍ਰਾਣ ਤਿਆਗਦੇ ਐ ਉਹ ਸੱਚਖੰਡ ਨੂੰ ਇਹ ਜਾਂਦੇ ਆ, ਇੱਦਾਂ ਨਹੀਂ ਹੈ ਕੋਈ। ਗੁਰੂ ਗ੍ਰੰਥ ਸਾਹਿਬ 'ਚ ਬਚਨ ਕੀਤੇ ਆ, ਮਨੋ ਕਠੋਰ ਮਰੈ ਬਨਾਰਸ ਨਰਕ ਨਾ ਬਾਂਛਿਆ ਜਾਈ। ਤੇਰਾ ਮਨ ਕਿਹੋ ਜਿਹਾ ਸੀ, ਸੋਚ ਕਿਹੋ ਜਿਹੀ ਸੀ, ਤੂੰ ਕਿਹੋ ਜਿਹੀ ਜੀਵਨ ਸ਼ੈਲੀ ਅਪਣਾਈ।
ਇਹ ਤੇ ਡਿਪੈਂਡ ਕਰਦਾ। ਕਿਸੇ ਖਾਸ ਧਾਰਮਿਕ ਸਥਾਨ ਤੇ ਜਾ ਕੇ ਥੋੜੇ ਸਮੇਂ ਦੀਆਂ ਕੋਈ ਖਾਸ ਧਾਰਮਿਕ ਰਸਮਾਂ ਕਰਕੇ ਸੋਚੇ ਕਿ ਮੇਰਾ ਤੇ ਪਾਰ ਉਤਾਰਾ ਹੋ ਗਿਆ, ਕਬੀਰ ਸਾਹਿਬ ਕਹਿੰਦੇ ਨਹੀਂ, ਜੀਵਨ ਕਮਾਉਣਾ ਪੈਂਦਾ ਹੈ। ਜਿਹੜਾ ਕੋਈ ਜੀਵਨ ਨਹੀਂ ਕਮਾਏਗਾ, ਉਹ ਕੇਵਲ ਇਹ ਕਰਮ ਕਾਂਡਾਂ ਨਾਲ ਪਾਰ ਨਾ ਲੰਘੇਗਾ। ਜਦੋਂ ਕਬੀਰ ਸਾਹਿਬ ਇਸ ਤਰ੍ਹਾਂ ਦੇ ਸਖਤ ਵਚਨ ਕਹਿੰਦੇ ਨੇ, ਭਾਵੇਂ ਨਿੰਦੋ ਲੋਕ, ਮੈਨੂੰ ਬੇਸ਼ੱਕ ਦੀ ਨਿੰਦਦੇ ਜਾਓ, ਮੈਨੂੰ ਪਰਵਾਹ ਨਹੀਂ ਇਸ ਗੱਲ ਦੀ। ਅਗਲਾ ਸ਼ਲੋਕ ਵੀ ਫਿਰ ਇਸੇ ਪ੍ਰਥਾਏ ਹੈ। ਕਬੀਰ ਲੋਗ ਕੇ ਨਿੰਦੈ ਬਪੜਾ, ਜਿਹ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਕਬੀਰ ਲੋਗ ਕੇ ਨਿੰਦੈ ਬਪੜਾ, ਬਪੜੇ ਦਾ ਅਰਥ ਹੁੰਦਾ ਵਿਚਾਰਾ, ਪੂਅਰ। ਜਿਨ ਮਨ ਨਾਹੀ ਗਿਆਨ, ਇਹਨਾਂ ਲੋਕਾਂ ਦੇ ਮਨ ਵਿੱਚ ਗਿਆਨ ਨਹੀਂ, ਸਮਝ ਨਹੀਂ ਹੈ, ਇੱਕ ਪਾਸੜ ਹੋ ਜਾਂਦੇ ਨੇ। ਸਮਝਦਾਰ ਮਨੁੱਖ ਕੌਣ ਹੈ? ਜਿਹੜਾ ਦੋਵੇਂ ਪਾਸੇ ਦਾ ਗਿਆਨ ਰੱਖੇ, ਗ੍ਰੰਥਾਂ ਦਾ, ਪੋਥੀਆਂ ਦਾ ਗਿਆਨ ਵੀ ਹੋਵੇ, ਪਰ ਉਹਦੇ ਨਾਲ ਵਾਹਿਗੁਰੂ ਦੇ ਨਾਮ ਨਾਲ ਜੁੜਨਾ। ਇਹ ਧਾਰਮਿਕ ਗ੍ਰੰਥ ਮੈਂ ਤਾਂ ਪੜ੍ਹ ਰਿਹਾ। ਦੂਜਾ ਜੁੜਨ ਵਾਲਾ ਗਿਆਨ ਵੀ ਹੋਵੇ, ਤੇ ਜਿਹੜਾ ਜੁੜਿਆ ਹੋਇਆ ਉਹ ਕਹੇ ਵੀ ਭਾਈ ਜੇ ਆਪਾਂ ਜੁੜੇ ਹੋਏ ਆ, ਆਪਾਂ ਉਹਨਾਂ ਮਹਾਂਪੁਰਸ਼ਾਂ ਦੀ ਬਾਣੀ ਵੀ ਪੜ੍ਹੀਏ ਜਿਹੜੇ ਪਹਿਲਾਂ ਕਦੇ ਜੁੜੇ ਸਨ, ਉਹਨਾਂ ਨੇ ਕਿਵੇਂ ਆਨੰਦ ਮਾਣਿਆ। ਪਰ ਦੁਨੀਆ ਦੇ ਵਿੱਚ ਇੰਨੀ ਸਮਝ ਕਿੱਥੇ, ਇਹ ਤਾਂ ਵਿਚਾਰੇ ਇਹਨਾਂ ਨੂੰ ਗਿਆਨ ਹੀ ਨਹੀਂ ਹੈ, ਇੱਕ ਪਾਸੜ ਹੋ ਜਾਂਦੇ ਨੇ। ਇਸ ਕਰਕੇ ਕਬੀਰ ਸਾਹਿਬ ਮਹਾਰਾਜ ਕਹਿੰਦੇ ਵੀ ਸਾਨੂੰ ਜਦੋਂ ਅਸੀਂ ਗੱਲ ਕਰਦੇ ਹਾਂ ਜੁੜਨ ਦੀ, ਇਹ ਲੋਕ ਨਿੰਦਿਆ ਕਰਦੇ, ਕੇਵਲ ਇੱਕ ਪੱਖ ਲੈ ਲੈਂਦੇ ਨੇ ਵਿੱਦਿਆ ਦਾ। ਜਿਨ ਮਨ ਨਾਹੀ ਗਿਆਨ, ਇਹਨਾਂ ਦੇ ਮਨ ਵਿੱਚ ਅਸਲ ਗਿਆਨ ਸਮਝ ਨਹੀਂ ਹੈ। ਰਾਮ ਕਬੀਰਾ ਰਵ ਰਹੇ, ਰਾਮ ਪ੍ਰਭੂ ਪਰਮਾਤਮਾ ਤੇ ਕਬੀਰ ਤਾਂ ਇੱਕ ਦੂਜੇ ਨਾਲ ਮਿਲ ਗਏ ਨੇ। ਔਰ ਤਜੇ ਸਭ ਕਾਮ, ਔਰ ਦਾ ਅਰਥ ਹੁੰਦਾ ਹੈ ਹੋਰ, ਤਜੇ ਦਾ ਅਰਥ ਹੁੰਦਾ ਹੈ ਛੱਡ ਦਿੱਤੇ, ਕਾਮ ਤੋਂ ਅਰਥ ਹੈ ਇੱਥੇ ਕਰਮ ਕਾਂਡ। ਹੋਰ ਜਿਹੜੇ ਵੀ ਇਹ ਕਰਮ ਕਾਂਡਾਂ 'ਚ ਲੋਕ ਉਲਝੇ ਹੋਏ ਨੇ, ਅਸੀਂ ਸਾਰੇ ਛੱਡ ਹੀ ਦਿੱਤੇ ਨੇ, ਉਹ ਤਿਆਗ ਹੀ ਦਿੱਤੇ ਨੇ। ਕਿਉਂਕਿ ਸਾਰਾ ਕੁਝ ਕਰਨਾ ਕਿਸ ਲਈ ਸੀ? ਵਾਹਿਗੁਰੂ ਦੇ ਨਾਲ ਜੁੜਨ ਦੇ ਲਈ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਾਂ ਫੂਲ ਬਿਲਾਏ। ਇਹ ਸਾਰਾ ਕੁਝ ਕਰਨਾ ਸੀ ਪ੍ਰਮਾਤਮਾ ਨਾਲ ਜੁੜਨ ਲਈ। ਜਦੋਂ ਰੱਬ ਨਾਲ ਹੀ ਜੁੜ ਗਏ ਅਸੀਂ, ਇਹ ਸਾਰਾ ਕੁਝ ਛੱਡਤਾ। ਬਾਕੀ ਇਹਨਾਂ ਦੇ ਰਸਤੇ ਵੀ ਛੱਡ ਦਿੱਤੇ ਵੀ ਕਬੀਰ ਦੀ ਕੋਈ ਨਿੰਦਿਆ ਕਰਦਾ, ਕਬੀਰ ਉਹਦੀ ਨਿੰਦਿਆ ਕਰੇ, ਇਦਾਂ ਦਾ ਵੀ ਰਸਤਾ ਛੱਡ ਦਿੱਤਾ ਆ। ਅਸੀਂ ਤਾਂ ਵਾਹਿਗੁਰੂ ਜੀ ਦੇ ਨਾਲ, ਪ੍ਰਭੂ ਜੀ ਦੇ ਨਾਲ ਜੁੜੇ ਹੋਏ ਹਾਂ। ਤੋ ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ, ਇੱਥੇ ਆ ਕੇ ਇਹ 46 ਨੰਬਰ ਸ਼ਲੋਕ ਤੇ ਆਪਾਂ ਵਿਚਾਰ ਨੂੰ ਸੰਕੋਚਦੇ ਹਾਂ। ਅੱਜ ਦੇ ਅੰਮ੍ਰਿਤ ਵਚਨਾਂ 'ਚ ਤਿੰਨ ਸ਼ਲੋਕਾਂ ਦੀ ਵਿਚਾਰ ਕੀਤੀ। ਕਬੀਰ ਸਾਹਿਬ ਕਹਿੰਦੇ ਵਾਹਿਗੁਰੂ ਪਰਮਾਤਮਾ ਨਾਲ ਜੀਵ ਕਿਉਂ ਨਹੀਂ ਜੁੜਦਾ? ਕਿਉਂਕਿ ਵਿਸ਼ਿਆਂ ਦੇ ਅਧੀਨ ਚੱਲਦਾ। ਪਰ ਵਿਸ਼ਿਆਂ ਦੀ ਪਾਇਆ ਕਿੰਨੀ ਕੁ ਹੈ, ਜਿਵੇਂ ਕਿਤੋਂ ਕੋਈ ਝੁੰਗਾ ਲੈ ਕੇ ਖਾ ਲੇ ਥੋੜ੍ਹਾ ਜਿਹਾ, ਥੋੜ੍ਹੇ ਜਿਹੇ ਸਮੇਂ ਦਾ ਰਸ ਆਉਂਦਾ, ਫਿਰ ਭੁੱਲ ਭੁਲਾ ਜਾਂਦਾ ਹੈ। ਇੱਦਾਂ ਹੀ ਵਿਸ਼ਿਆਂ ਦੇ ਪਿੱਛੇ ਭਟਕਣਾ ਨਹੀਂ ਚਾਹੀਦਾ ਭਈ ਇਹ ਥੋੜ੍ਹੇ ਸਮੇਂ ਦਾ ਸੁੱਖ ਹੁੰਦਾ, ਸਦੀਵੀ ਸੁੱਖ ਲਈ ਯਤਨ ਕਰਨਾ ਚਾਹੀਦਾ। ਤੇ ਦੂਜਾ ਪੱਖ ਹੈ, ਕੁਝ ਲੋਕ ਕੇਵਲ ਧਾਰਮਿਕ ਗ੍ਰੰਥ ਜਾਂ ਕਿਸੇ ਖਾਸ ਵਿੱਦਿਆ, ਕਿਸੇ ਖਾਸ ਸਕਿੱਲ ਦੇ ਵਿੱਚ ਪਰਫੈਕਸ਼ਨ ਹਾਸਲ ਕਰਦੇ ਨੇ, ਉਹ ਕਹਿੰਦੇ ਸਾਡੇ ਵਰਗਾ ਕੋਈ ਨਹੀਂ। ਕਬੀਰ ਸਾਹਿਬ ਕਹਿੰਦੇ ਨਾ ਭਾਈ, ਪਲਬੇ ਸਿਉ ਭਲ ਜੋਗ। ਅਸਲ ਗੱਲ ਹੈ ਜੁੜਨਾ ਰੱਬ ਜੀ ਦੇ ਨਾਲ, ਪ੍ਰਭੂ ਦੇ ਨਾਲ ਜੁੜੋ। ਤੇ ਜਿਹੜੇ ਜੁੜ ਜਾਂਦੇ ਆ ਉਹਨਾਂ ਨੂੰ ਫਿਰ ਕਿਸੇ ਖਾਸ ਦੀ ਮੁਥਾਜੀ ਦੀ ਲੋੜ ਨਹੀਂ ਰਹਿੰਦੀ। ਪਰ ਐਸੇ ਜੀਵਾਂ ਨੂੰ, ਐਸੇ ਲੋਕਾਂ ਦੀ ਨਿੰਦਿਆ ਬੜੀ ਹੁੰਦੀ ਹੈ। ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਗਿਆਨ ਨਹੀਂ, ਉਹੀ ਲੋਕ ਨਿੰਦਿਆ ਕਰਦੇ ਹੈ। ਜਿਹਨੂੰ ਸਮਝ ਹੁੰਦੀ ਹੈ ਉਹ ਨਿੰਦਿਆ ਨਹੀਂ ਕਰਦਾ। ਉਹ ਕਹਿੰਦਾ ਵੀ ਇਹ ਤਾਂ ਅਸਲ ਮਕਸਦ ਦੀ ਪ੍ਰਾਪਤੀ ਲਈ ਚੱਲਿਆ ਹੋਇਆ ਹੈ, ਉਹ ਨਿੰਦਿਆ ਨਹੀਂ ਕਰਦਾ। ਸਤਿਗੁਰੂ ਜੀ ਮਿਹਰਮਤ ਕਰਨ, ਗੁਰੂ ਦੇ ਬਚਨਾਂ ਨੂੰ ਸਮਝ ਕੇ ਕਮਾ ਸਕੀਏ, ਅਰਦਾਸ ਬੇਨਤੀ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਮਹਾਰਾਜ ਸਭ ਦੀ ਹਾਜ਼ਰੀ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨ। ਆਓ ਅਖੀਰਲੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰੀਏ ਜੀ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।